ਸਤਿ ਸ੍ਰੀ ਅਕਾਲ ਜੀ। ਆਪਣੇ ਲੜਕੇ ਲੜਕੀਆਂ ਦੀ ਐਡ ਪਵਾਉਣ ਲਈ ਸਾਡੇ Marriage bureau ਦੇ ਨੰਬਰ ਤੇ ਸੰਪਰਕ ਕਰੋ, 9855524029। ਸਾਡਾ ਕੰਮ ਆ ਜੀ ਸਿਰਫ ਐਡ ਦੇਣਾ, ਪੁੱਛ ਪੜਤਾਲ ਦੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਅੱਜ ਜੀ ਅਸੀਂ ਤੁਹਾਡੇ ਲਈ ਇੱਕ ਰਿਸ਼ਤਾ ਲੈ ਕੇ ਆਏ ਹਾਂ, ਲੜਕੇ ਦਾ ਰਿਸ਼ਤਾ ਜੀ। ਨਾਮ ਆ ਜੀ ਲੜਕੇ ਦਾ ਗੁਪਤ ਰੱਖਿਆ ਗਿਆ। ਜਨਮ 1998 ਦਾ। ਪਿਤਾ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਆ ਜੀ। ਪੜ੍ਹਾਈ ਲੜਕੇ ਨੇ ਪਲੱਸ 2 ਕੀਤੀ ਆ, ਕੰਪਿਊਟਰ ਡਿਪਲੋਮਾ। ਸ਼ਹਿਰ ਇਹਨਾਂ ਦਾ ਮਲੋਟ ਆ। ਜ਼ਮੀਨ ਇਹਨਾਂ ਨੂੰ 10 ਕਿੱਲੇ ਆਉਂਦੀ ਆ। ਇੱਕ ਇਹਨਾਂ ਦੀ ਭੈਣ ਆ, ਉਹ ਮੈਰਿਡ ਆ ਜੀ। ਫੈਮਿਲੀ ਵੈਸ਼ਨੋ ਆ। ਇਹਨਾਂ ਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ ਹੈ ਤੇ ਘਰ ਦਾ ਕੰਮ ਆਉਂਦਾ ਹੋਵੇ ਜੀ। 100 ਕਿਲੋਮੀਟਰ ਏਰੀਏ ਤੋਂ ਹੋਵੇ ਜੀ। ਵਧੇਰੇ ਜਾਣਕਾਰੀ ਲਈ ਇਹਨਾਂ ਦੇ ਨੰਬਰ ਤੇ ਸੰਪਰਕ ਕਰੋ, 98880 78864 ਤੇ।